ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ 28 ਕਨਾਲਾਂ ਜ਼ਮੀਨ ਵਿਕਾਊ ਹੈ, 28 ਕਨਾਲਾਂ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ, ਚਾਰ ਮੋਗੇ। ਏਰੀਆ ਜੀ ਪਿੰਡ ਭੱਦੀ ਬਲਾਚੌਰ, ਬਲਾਚੌਰ ਅਨੰਦਪੁਰ ਸਾਹਿਬ ਸਟੇਟ ਹਾਈਵੇ ਤੋਂ 500 ਮੀਟਰ ਲਿੰਕ ਰੋਡ ਤੇ, ਚੰਡੀਗੜ੍ਹ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੋਂ 10 ਕਿਲੋਮੀਟਰ। ਮਾਲਕ ਵੀਰ ਦਾ ਨੰਬਰ ਹੈ ਜਿਹੜਾ ਤੁਸੀਂ ਨੋਟ ਕਰ ਸਕਦੇ ਹੋ ਜੀ, 9935934190, 9935934190। ਇਸ ਨੰਬਰ ਤੇ ਫੋਨ ਕਰਕੇ ਤੁਸੀਂ 28 ਕਨਾਲਾਂ ਜ਼ਮੀਨ ਹੈ ਜਿਹੜੀ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਦੋ ਮੋਟਰਾਂ ਨੇ ਜੀ ਵਧੀਆ ਵਿੱਚ ਲੱਗੀਆਂ ਹੋਈਆਂ, ਬਾਕੀ ਮਾਲਕ ਵੀਰ ਦੇ ਨਾਲ ਤੁਸੀਂ ਡੀਲ ਆਪੇ ਕਰ ਸਕਦੇ ਹੋ। New Holland 3630 tractor ਵਿਕਾਊ ਹੈ ਜੀ, 2009 model, 55 HP, Punjab number, area Hoshiarpur ਹੈ ਜੀ। ਬਾਕੀ ਤੁਸੀਂ ਮੌਕੇ ਤੇ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰ ਨੇ ਪੂਰੀ ਫੁੱਲ ਗਰੰਟੀ ਦਿੱਤੀ ਹੈ, ਕੋਈ ਕਮੀ ਪੇਸ਼ੀ ਨਹੀਂ। ਰੇਟ ਰੱਖਿਆ ਗਿਆ ਜੀ 2,60,000 ਰੁਪਏ। ਟਰੈਕਟਰ ਦੀ ਕੀਮਤ ਹੈ 2,60,000। Punjab number, 2009 model, 55 HP, New Holland 3630 tractor ਵਿਕਾਊ ਹੈ ਜੀ। 90565 06740 ਇਸ ਨੰਬਰ ਤੇ ਕਾਲ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। Swift VDI ਗੱਡੀ ਵਿਕਾਊ ਹੈ ਜੀ। ਗੱਡੀ 2017 ਮਾਡਲ ਹੈ ਜੀ, ਡਬਲ ਏਅਰ ਬੈਗ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ, ਤੁਸੀਂ ਫੋਨ ਤੇ ਹੀ ਲੈ ਸਕਦੇ ਹੋ ਜੀ। Swift ਗੱਡੀ ਹੈ, 2017 ਮਾਡਲ ਹੈ। 98159 80798, 98159 80798, ਇਸ ਨੰਬਰ ਤੇ ਕਾਲ ਕਰਕੇ ਤੁਸੀਂ Swift VDI 2017 model ਗੱਡੀ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਵੀਡੀਓ ਪਸੰਦ ਆਈ ਤਾਂ ਅੱਗੇ ਵੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਅਲਟੋ VXI ਗੱਡੀ ਵਿਕਾਊ ਹੈ ਜੀ। ਗੱਡੀ 2011 ਮਾਡਲ ਹੈ। ਗੱਡੀ ਦਾ ਰੇਟ ਰੱਖਿਆ ਗਿਆ ਜੀ 80,000 ਰੁਪਏ। ਏਸੀ ਹੀਟਰ ਦੀ ਓਕੇ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਐਕਸੀਡੈਂਟ ਨਹੀਂ ਜੀ। ਤੁਸੀਂ ਮੌਕੇ ਤੇ ਚੈੱਕ ਕਰਕੇ ਖਰੀਦ ਸਕਦੇ ਹੋ। 11 ਮਾਡਲ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ। ਏਰੀਆ ਰਾਏਕੋਟ, 80,000 ਰੁਪਏ ਰੇਟ ਰੱਖਿਆ ਗਿਆ ਜੀ। ਅਲਟੋ VXI ਗੱਡੀ ਵਿਕਾਊ ਹੈ ਜੀ। ਨੰਬਰ ਤੁਸੀਂ ਨੋਟ ਕਰ ਲਓ, 8427910901, 8427910901। ਇਸ ਨੰਬਰ ਤੇ ਫੋਨ ਕਰਕੇ ਆਲਟੋ VXI ਗੱਡੀ 2011 ਮਾਡਲ 80,000 ਰੁਪਏ ਦੇ ਵਿੱਚ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਪੁਨੀ ਦਾ ਸੁਪਰ ਸੀਡਰ ਵਿਕਾਊ ਹੈ ਜੀ। ਏਰੀਆ ਅਜਨਾਲਾ ਅੰਮ੍ਰਿਤਸਰ, 79860 23144, 79860 23144। ਇਸ ਨੰਬਰ ਤੇ ਫੋਨ ਕਰਕੇ ਸੁਪਰ ਸੀਡਰ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਇੱਕ ਵਾਰ ਨੋਟ ਕਰ ਲਓ ਦੁਬਾਰਾ, 79860 23144। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੁਪਰ ਸੀਡਰ ਨੂੰ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਚਾਹਵਾਨ ਵੀਰ ਨੰਬਰ ਨੋਟ ਕਰ ਲੈਣ, 9877988446। ਇਸ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਦੇ ਨਾਲ ਵੀਡੀਓ ਤੇ ਪੰਜ ਸੱਤ ਫੋਟੋਆਂ ਭੇਜ ਕੇ ਐਡ ਕਰਵਾ ਸਕਦੇ ਹੋ।
New Holland 5620 tractor ਵਿਕਾਊ ਹੈ ਜੀ, 2022 ਮਾਡਲ, 350 ਘੰਟਾ ਚੱਲਿਆਗਾ, 98% ਟਾਇਰਾਂ ਦੀ ਕੰਡੀਸ਼ਨ, ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਆ ਜੀ, 98% ਟਾਇਰਾਂ ਦੀ ਕੰਡੀਸ਼ਨ ਪਈ ਹੈ, 2022 ਮਾਡਲ ਹੈ। New Holland 5620 tractor ਵਿਕਾਊ ਆ, 350 ਘੰਟਾ ਚੱਲਿਆ, ਰੇਟ ਹੈ ਜੀ 10,60,000, 10,60,000 ਰੇਟ ਰੱਖਿਆ ਗਿਆ। ਬਾਕੀ ਨੰਬਰ ਨੋਟ ਕਰ ਲਓ, 9878501378, 9878501378। ਇਸ ਨੰਬਰ ਤੇ ਫੋਨ ਕਰਕੇ new Holland 5620 tractor 10,60,000 ਚ ਖਰੀਦ ਸਕਦੇ ਹੋ। ਜੌਂਡੀਅਰ 5310 ਟਰੈਕਟਰ ਵਿਕਾਊ ਹੈ ਜੀ, ਟੌਪ ਮਾਡਲ 2016, ਏਰੀਆ ਜੀ ਬਰਨਾਲਾ, ਰੇਟ 6,25,000, 6,25,000 ਰੁਪਏ ਰੇਟ ਰੱਖਿਆ ਗਿਆ ਜੀ। 2016 ਮਾਡਲ, ਏਰੀਆ ਬਰਨਾਲਾ, ਜੌਂਡੀਅਰ 5310 ਟਰੈਕਟਰ ਵਿਕਾਊ ਹੈ, ਟੌਪ ਮਾਡਲ 2016, ਇੰਜਣ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 9658000911, 9658000911, ਇਸ ਨੰਬਰ ਤੇ ਫੋਨ ਕਰਕੇ ਤੁਸੀਂ John Deere 5310 tractor top model 2016 6,25,000 ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ। ਬਸ਼ੇਰੀ ਵਿਕਾਊ ਆ, ਉਮਰ ਹੈਗੀ ਹੈ ਜੀ 4 ਮਹੀਨੇ, ਇਹਦੀ ਮਾਂ ਦੀ ਹਾਈਟ ਸੀ 61 ਇੰਚ ਪਲੱਸ, ਏਰੀਆ ਹੈਗਾ ਜੀ ਬਠਿੰਡਾ, ਅਰਜੁਨ ਰੌਲੀ ਦੀ ਪੋਤੀ, 62396 13778, 62396 13778, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵਛੇਰੀ ਹੈ ਜਿਹੜੀ ਖਰੀਦ ਸਕਦੇ ਹੋ ਜੀ। ਉਮਰ ਵਛੇਰੀ ਦੀ 4 ਮਹੀਨੇ ਹੈਗੀ। ਥਾਰ ਆਟੋਮੈਟਿਕ 4x4 ਗੱਡੀ ਵਿਕਾਊ ਹੈ, ਡੀਜ਼ਲ ਦੀ ਗੱਡੀ ਹੈ, 2020 ਮਾਡਲ ਲਾਸਟ, 45,000 ਕਿਲੋਮੀਟਰ ਚੱਲੀ ਹੈ ਜੀ, ਏਰੀਆ ਲੁਧਿਆਣਾ, ਰੇਟ ਵਗੈਰਾ ਵੀਰ ਫੋਨ ਤੇ ਹੀ ਦੱਸਣਗੇ। 2020 ਮਾਡਲ ਲਾਸਟ ਹੈ, 45,000 ਕਿਲੋਮੀਟਰ ਚੱਲੀ ਹੈ ਜੀ, ਲੁਧਿਆਣੇ ਗੱਡੀ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 98149 65799, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਥਾਰ ਆਟੋਮੈਟਿਕ ਗੱਡੀ 4x4 diesel ਦੀ ਰੇਟ ਵਗੈਰਾ ਪੁੱਛ ਕੇ ਤੁਸੀਂ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ ਜੀ। ਲੁਧਿਆਣੇ ਏਰੀਏ ਦੇ ਵਿੱਚ ਖੜੀ ਹੈ, ਜਾ ਕੇ ਚੈੱਕ ਕਰ ਸਕਦੇ ਹੋ। ਦੁੱਧ ਚਵਾਈ ਮਸ਼ੀਨ ਵਿਕਾਊ ਆ, ਰੇਟ 35,000। ਇੱਕ ਪੂਰਾ ਵੱਡਾ ਗਾਵਾਂ ਦੇ ਫਾਰਮ ਦਾ ਸ਼ੈੱਡ ਵਿਕਾਊ ਆ, 60 ਬਾਏ 40 ਸਾਈਜ਼ ਹੈ, ਏਰੀਆ ਪਿੰਡ ਜੰਗੀ ਰਾਣਾ, ਰੇਟ 2 ਲੱਖ ਰੁਪਏ, 2 ਲੱਖ ਰੁਪਏ ਰੇਟ ਰੱਖੇ ਗਿਆ ਜੀ। ਦੁੱਧ ਚਵਾਈ ਮਸ਼ੀਨ ਤੇ ਗਾਵਾਂ ਦਾ ਫਾਰਮ ਦਾ ਸ਼ੈੱਡ ਵਿਕਾਊ ਆ, ਰੇਟ ਹੈਗਾ 2 ਲੱਖ ਰੁਪਈਆ ਤੇ ਦੁੱਧ ਚਵਾਈ ਮਸ਼ੀਨ ਦਾ ਰੇਟ ਹੈ 35,000। 98146 48270, ਇਸ ਨੰਬਰ ਤੇ ਫੋਨ ਕਰਕੇ ਗਾਵਾਂ ਦਾ ਸ਼ੈੱਡ ਪੂਰਾ ਵੱਡਾ ਅਤੇ ਦੁੱਧ ਚਵਾਈ ਮਸ਼ੀਨ ਤੁਸੀਂ ਦੋਨੇ ਚੀਜ਼ਾਂ ਨੂੰ ਖਰੀਦ ਸਕਦੇ ਹੋ। ਮਸ਼ੀਨ ਦਾ ਰੇਟ 35,000 ਹੈ ਤੇ ਜਿਹੜਾ ਸ਼ੈੱਡ ਉਹਦਾ ਰੇਟ ਹੈ 2 ਲੱਖ ਰੁਪਏ।
ਲਓ ਜੀ, ਹੁਣ ਅਸੀਂ ਉਹਨਾਂ ਵੀਰਾਂ ਦੇ ਲਈ ਜ਼ਮੀਨ ਦੀ ਵੀਡੀਓ ਲੈ ਕੇ ਪਹੁੰਚੇ ਹਾਂ। ਸੁਨਾਮ ਏਰੀਏ ਵੱਲ ਦੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਕਿ ਇਹ ਵੀਡੀਓ ਹਰੇਕ ਕਿਸਾਨ ਵੀਰ ਕੋਲੇ ਪਹੁੰਚੇ। 20 ਕਿੱਲੇ ਜ਼ਮੀਨ ਹੈ ਜੀ, 3 ਮੋਟਰਾਂ ਨੇ, 10 ਕਿੱਲੇ ਰੋਡ ਦਾ ਫਰੰਟ ਹੈ, ਏਰੀਆ ਸੁਨਾਮ ਹੈ। 20 ਕਿੱਲੇ ਜ਼ਮੀਨ ਵਿਕਾਊ ਹੈ ਜੀ, 3 ਮੋਟਰਾਂ ਨੇ, 10 ਕਿੱਲੇ ਰੋਡ ਦਾ ਫਰੰਟ ਹੈ ਜੀ, ਏਰੀਆ ਸੁਨਾਮ ਹੈ। ਸੁਨਾਮ ਏਰੀਆ ਦੇ ਵਿੱਚ ਇਹ ਜ਼ਮੀਨ ਹੈ ਜੀ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ, ਨੰਬਰ ਵੀ ਦੱਸਾਂਗੇ, ਤੁਸੀਂ ਨੋਟ ਕਰ ਸਕਦੇ ਹੋ। 20 ਕਿੱਲੇ ਜ਼ਮੀਨ ਹੈ ਜਿਹੜੀ, ਵਿੱਚ 3 ਮੋਟਰਾਂ ਨੇ, 10 ਕਿੱਲੇ ਰੋਡ ਦਾ ਫਰੰਟ ਹੈ, ਤੁਸੀਂ ਖਰੀਦ ਸਕਦੇ ਹੋ। ਰੇਟ ਦੀ ਗੱਲ ਕਰੀਏ ਤਾਂ 50 ਲੱਖ ਰੁਪਇਆ ਕਿੱਲੇ ਦਾ ਰੇਟ ਹੈ ਜੀ, ਤੇ ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਗੱਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, 9815998150, 9815998150। ਇਸ ਨੰਬਰ ਤੇ ਫੋਨ ਕਰਕੇ 20 ਕਿੱਲੇ ਜ਼ਮੀਨ, 3 ਮੋਟਰਾਂ ਨੇ ਵਿੱਚ, 50 ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਨੇ। ਤੇ ਸੁਨਾਮ ਏਰੀਏ ਦੇ ਵਿੱਚ ਇਹ ਜ਼ਮੀਨ ਹੈ ਜੀ, ਤੁਸੀਂ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ, 20 ਕਿੱਲੇ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਇੱਕ ਹਰ ਕਿਸਾਨ ਵੀਰ ਕੋਲੇ ਪਹੁੰਚੇ ਜੋ ਜ਼ਮੀਨ ਖਰੀਦਣ ਦੇ ਚਾਹਵਾਨ ਨੇ, ਤਾਂ ਕਿ ਉਹਨਾਂ ਨੂੰ ਆਸਾਨੀ ਦੇ ਨਾਲ ਘਰ ਬੈਠੇ ਜ਼ਮੀਨ ਬਾਰੇ ਪਤਾ ਲੱਗ ਸਕੇ। ਸੋ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦਿਆ ਕਰੋ, ਲਾਈਕ ਕਰਦਿਆ ਕਰੋ, ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।